ਜੋ ਕਰਾਂ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਕੁਛ ਕੁ, ਤੇ ਇੱਕ ਤੁਹਾਨੂੰ ਸੁਣਾਵਾਂਗੇ ਗਾਣਾ। ਇੱਕ ਮੇਰੀ ਬੇਨਤੀ ਪਹਿਲਾਂ ਵੀ, ਜਿਹੜੇ ਭਰਾ ਆਮ ਪਾਰਟੀ ਨਾਲ ਜੁੜੇ ਆ, ਗੁੱਸਾ ਨਾ ਕਰਨ, ਆਪਦਾ ਉਹਨਾਂ ਨੇ ਕੋਈ ਕੰਮ ਕਰਿਆ ਉਹ ਮੈਨੂੰ ਜ਼ਰੂਰ ਕਰਾਉਣ, ਤੇ ਕਮੈਂਟ ਕਰਕੇ ਦੱਸਿਓ ਵੀ ਆਵਾਜ਼ ਕਲੀਅਰ ਹੈ, ਫਿਰ ਆਪਾਂ ਸ਼ੁਰੂ ਕਰ ਦਿੰਦੇ ਹਾਂ ਬਾਈ। ਇੱਥੇ ਜੇ ਲੋਟ ਆਊਗਾ ਨਾ, ਸਿੱਧਾ ਜਿਹਾ ਇੱਥੇ ਬੈਠਾ। ਜੁੜਿਓ ਬਾਈ ਕੇਰਾਂ ਤੇ ਸ਼ੇਅਰ ਕਰਿਓ ਵੀਡੀਓ, ਕਮੈਂਟ ਜ਼ਰੂਰ ਕਰਿਓ। ਓ ਐਡੀ ਬੋਤਲ ਪੀਂਦਾ ਸਾਡਾ ਦੱਸੋ ਕੀ ਸਮਾਰ ਦੂ, ਐਡੀ ਬੋਤਲ ਪੀਂਦਾ ਸਾਡਾ ਦੱਸੋ ਕੀ ਸਮਾਰ ਦੂ। ਬਹੁਤ ਘੈਂਟ ਗਾਣਾ ਸੁਣਾਵਾਂਗੇ ਤੁਹਾਨੂੰ, ਤੇ ਮਾੜਾ ਜਿਹਾ ਜੁੜ ਜਾਣ ਦੇ ਕਰਾਂ ਭਰਾਵਾਂ ਨੂੰ, ਤੇ ਕਮੈਂਟ ਕਰੀ ਚੱਲਿਓ, ਸ਼ੇਅਰ ਕਰੀ ਚੱਲਿਓ ਵੀਡੀਓ। ਜਿਹੜੇ ਵੀ ਭਰਾ ਕਿੱਥੋਂ ਕਿੱਥੋਂ ਜੁੜਦੇ ਹੋ, ਮੈਂ ਕਮੈਂਟਾਂ ਦਾ ਕੋਸ਼ਿਸ਼ ਕਰਦਾ ਹੁੰਦਾ ਰਿਪਲਾਈ ਦੇਣ ਦਾ, ਪਰ ਇਹ ਲਾਈਵ ਵਾਲੇ ਪਤਾ ਨਹੀਂ ਕੀ ਗੱਲ ਹੈ, ਕਮੈਂਟ ਮੁੜ ਕੇ ਸ਼ੋਅ ਹੀ ਨਹੀਂ ਹੁੰਦੇ। ਸੋ ਜਿਨ੍ਹਾਂ ਨੇ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਿਓ। ਹੋ ਕੱਖ ਵੀ ਨਹੀਂ ਕੀਤਾ, ਬਸ ਕੱਲੇ ਲਾਏ ਲਾਰੇ ਆ, ਬੁੜੀਆਂ ਨੂੰ ਪੱਟੂਆਂ ਨੇ ਬੜੇ ਗੱਪ ਮਾਰੇ ਆ। ਕੱਖ ਵੀ ਨਹੀਂ ਕੀਤਾ, ਬਸ ਕੱਲੇ ਲਾਏ ਲਾਰੇ ਆ, ਬੁੜੀਆਂ ਨੂੰ ਪੱਟੂਆਂ ਨੇ ਬੜੇ ਗੱਪ ਮਾਰੇ ਆ। ਮਾੜੀ ਕਰੂ ਜਿਹੜਾ, ਓਏ ਮਾੜੀ ਕਰੂ ਜਿਹੜਾ, ਓਏ ਮਾੜੀ ਕਰੂ ਜਿਹੜਾ, ਆਪੇ ਅੱਗੇ ਜਾ ਕੇ ਹਾਰ ਜੂ। ਐਡੀ ਬੋਤਲ ਪੀਂਦਾ ਸਾਡਾ ਦੱਸ ਕੀ ਸਮਾਰ ਦੂ, ਐਡੀ ਬੋਤਲ ਪੀਂਦਾ ਸਾਡਾ ਦੱਸੋ ਕੀ ਸਮਾਰ ਦੂ। ਸੋ ਇੱਕ ਤਾਂ ਬੇਨਤੀ ਹੈ ਵੀ ਜਿਹੜੇ ਲੀਡਰ ਆ, ਸਾਰੇ ਲੀਡਰਾਂ ਨੂੰ ਬੇਨਤੀ ਹੈ ਵੀ ਜਿਵੇਂ ਹੁਣ ਇਲੈਕਸ਼ਨ ਆਉਣਗੇ ਗਾਹਾਂ, ਤੁਸੀਂ ਦੇਖ ਰਹੇ ਹੋਵੋਗੇ ਕਿ ਹੁਣ ਇਹਨਾਂ ਨੂੰ ਧਾਰਮਿਕ ਚੀਜ਼ਾਂ ਵੱਲ ਗੌਰ ਵੱਧ ਹੋ ਗਈ। ਪਹਿਲਾਂ ਕਿੱਧਰ ਗਏ ਸੀ ਇੰਨਾ ਚਿਰ? ਇਹ ਮੇਰਾ ਲੀਡਰਾਂ ਨੂੰ ਸਵਾਲ ਹੈ, ਖਾਸ ਕਰਕੇ ਮਾਨ ਸਾਹਿਬ ਨੂੰ। ਮਾਨ ਸਾਹਿਬ ਹਰ ਥਾਂ ਉੱਥੇ ਜੀ ਐਂ ਹੋ ਗਿਆ, ਸੁਖਬੀਰ ਬਾਦਲ ਨੇ ਗੱਡੀ 'ਚ ਕੱਪੜੇ ਰੱਖ ਲਏ, ਹੁਣ ਬੇਅਦਬੀਆਂ ਹੋਣਗੀਆਂ, ਫਲਾਨਾ ਹੋਊ। ਪਹਿਲਾ ਸਵਾਲ ਤਾਂ ਮੇਰਾ ਇਹ ਹੈ ਵੀ ਜੇ ਤੁਹਾਡੀ 4 ਸਾਲ ਹੋ ਗਏ ਸਰਕਾਰ ਨੂੰ, ਸੁਖਬੀਰ ਬਾਦਲ ਕਿਤੇ ਦੋਸ਼ੀ ਸੀ, ਤੁਸੀਂ ਫੜ ਕੇ ਅੰਦਰ ਕਿਉਂ ਨਹੀਂ ਕਰੇ? ਹੁਣ ਤੁਹਾਨੂੰ ਕਿਉਂ ਯਾਦ ਆਉਂਦੇ ਆ? ਲੋਕਾਂ ਨੂੰ ਲੜਾਉਣ ਦੀ ਕੋਸ਼ਿਸ਼ ਨਾ ਕਰੋ। ਜਿਵੇਂ ਹੁਣ ਪਹਿਲਾਂ ਉਹ ਰਾਜਾ ਸਾਹਿਬ ਦਾ ਦਰਬਾਰ ਆ, ਇੰਨੇ ਲੋਕਾਂ ਦੀ ਉੱਥੇ ਸ਼ਰਧਾ, ਇੰਨੇ ਲੋਕਾਂ ਨੇ ਉੱਥੇ ਝੋਲੀਆਂ ਭਰੀਆਂ, ਚੱਕ ਕੇ ਬਿਆਨ ਦੇਤਾ ਜੀ 100 ਪਤਾ ਨਹੀਂ 69 ਸਰੂਪ ਉੱਥੋਂ ਲੱਭ ਗਏ। ਰੱਬ ਨਾ ਕਰੇ ਇੱਧਰੋਂ ਲੋਕ ਇਕੱਠੇ ਹੋ ਕੇ ਵਗ ਜਾਂਦੇ, ਉੱਧਰੋਂ ਸੰਗਤ ਦਾ ਟਕਰਾਅ ਹੋ ਜਾਂਦਾ। ਫੇਰ ਇਹੋ ਜਿਹੀ ਰਾਜਨੀਤੀ ਨਾ ਕਰੋ, ਜਿਹੜਾ ਮਰਜ਼ੀ ਜਿੱਤ ਜਿਓ ਤੇ ਜਿਹੜਾ ਮਰਜ਼ੀ ਹਾਰ ਜਿਓ, ਸਾਨੂੰ ਉਹਦਾ ਕੋਈ ਮਤਲਬ ਨਹੀਂ। ਪਾੜੇ ਨਾ ਪਾਓ ਧਰਮਾਂ ਦੇ ਨਾਮ ਤੇ। ਇਹ ਗੱਲ ਮੈਂ ਸਿੱਧੇ ਤੌਰ ਤੇ ਕਹਿੰਦਾ ਕਿ ਸਿਰਫ ਇੱਕ ਭਗਵੰਤ ਮਾਨ ਸਾਹਿਬ ਹੈ ਜਿਹੜੇ ਜਾਣ ਕੇ, ਕੰਮ ਤਾਂ ਉਹਨਾਂ ਕੋਲੇ, ਉਹਨਾਂ ਨੇ ਜਦੋਂ ਕੁਛ ਕੀਤੇ ਹੀ ਨਹੀਂ, ਗਿਣਾਉਣਗੇ ਕੀ ਉਹ?
ਕੁਛ ਆਹ ਹੁਣ ਸੜਕਾਂ ਬਣੀਆਂ, ਬਾਹਲੇ ਲੋਕਾਂ ਨੂੰ ਪਤਾ ਨਹੀਂ, ਉੱਥੇ ਬੋਰਡ ਤਾਂ ਮੋਦੀ ਸਾਹਿਬ ਦਾ ਲੱਗਿਆ ਪਿਆ, ਮੈਂ ਕੱਲ੍ਹ ਨੂੰ ਦਿਖਾ ਸਕਦਾ ਤੁਹਾਨੂੰ। ਸਾਡੇ ਪਿੰਡ ਬਣੀ ਹੈ, ਸੈਂਟਰ ਸਰਕਾਰ ਦਾ ਬੋਰਡ ਕਾਹਤੋਂ ਲੱਗਿਆ ਫਿਰ? ਭਗਵੰਤ ਮਾਨ ਸਾਹਿਬ ਦਾ ਕਿਉਂ ਨਹੀਂ ਲਾਇਆ? ਚਲੋ ਇਹ ਗੱਲਾਂ ਵੱਲ ਆਪਾਂ ਬਾਹਲਾ ਜਾਂਦੇ ਨਹੀਂ, ਚਲੋ ਜਿਹੜੇ ਕਰੀ ਜਾਂਦੇ ਆ ਕਰੀ ਜਾਂਦੇ ਆ। ਇੱਕ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਇਹ ਭੜਕਾਉਣਗੇ ਤੁਹਾਨੂੰ, ਕਹਿਣਗੇ ਉਹਨੇ ਐਂ ਕਰਾਤਾ, ਉਹਨੇ ਐਂ ਕਰਾਤਾ। ਹੁਣ ਜਿਵੇਂ ਉਹ ਆਤਿਸ਼ੀ ਨੇ ਬਿਆਨ ਦਿੱਤਾ ਸੀ, ਉੱਥੇ ਆਉਂਦੀ ਨਹੀਂ ਉਹਦੇ, ਉਹ ਆਦੇ ਕਹੀ ਨਹੀਂ। ਉਹ ਲੀਡਰ ਜਿਹੜੇ ਉੱਥੇ ਬੈਠੇ ਸੀ ਵਿਧਾਨ ਸਭਾ 'ਚ, ਉਹ ਕਹੀ ਜਾਂਦੇ ਆ ਵੀ ਹਾਂ ਇਹਨੇ ਇਹ ਗੱਲ ਕਹੀ ਹੈ। ਉਹ ਆਪਾਂ ਨੂੰ ਲੜਾਉਣਗੇ ਭਰਾਵੋ। ਤੇ ਮੇਰੀ ਬੇਨਤੀ ਆ, ਆਪਦਾ ਭਾਈਚਾਰਾ ਕਾਇਮ ਰੱਖਿਓ। ਜੇ ਤੁਹਾਨੂੰ ਕਿਤੇ ਐਂ ਵੀ ਲੱਗਦਾ ਵੀ ਕੋਈ ਲੀਡਰ ਦੋਸ਼ੀ ਹੈ, ਪਹਿਲਾਂ ਇਨਕੁਆਰੀ ਕਰਿਓ, ਫਿਰ ਬੇਸ਼ੱਕ ਉਹ ਬੰਦੇ ਦੇ ਮੂੰਹ ਜਮਾ ਨਾ ਲੱਗਿਓ। ਪਰ ਕਿਸੇ ਦੇ ਕਹੇ, ਜਿਵੇਂ ਹੁਣ ਮੈਂ ਕਿਸੇ ਨੂੰ ਕਹਿ ਦਿਆਂ ਵੀ ਉਹ ਫਲਾਨਾ ਬੰਦਾ ਮਾੜਾ ਹੈ, ਜੇ ਕੋਈ ਮੇਰੀ ਗੱਲ ਮੰਨਦਾ ਉਹ ਉੱਲੂ ਹੈ। ਫਿਰ ਪਹਿਲਾਂ ਉਹ ਪਰਖ ਕਰੂਗਾ ਵੀ ਹਾਂ ਉਹ ਬੰਦਾ ਬਾਕੀ ਮਾੜਾ ਹੈ, ਫਿਰ ਉਹਨੂੰ ਕੋਈ ਫੈਸਲਾ ਲੈਣਾ ਚਾਹੀਦਾ। ਇਹਨਾਂ ਲੀਡਰਾਂ ਦੇ ਪਿੱਛੇ ਲੱਗ ਕੇ ਮੇਰਾ ਵੀਰ, ਮੇਰੀ ਬੇਨਤੀ ਹੈ ਇਹ ਕਿ ਲੜਿਓ ਨਾ ਆਪਸ ਦੇ ਵਿੱਚ। ਆਪਣੇ ਪੰਜਾਬ ਨੇ ਬਹੁਤ ਸੰਤਾਪ ਹੰਢਾਇਆ। ਪਹਿਲਾਂ ਜਦੋਂ ਤੁਹਾਨੂੰ ਪਤਾ ਹੀ ਹੈ ਨਾ, 95 96 'ਚ ਜਦੋਂ ਬੇਅੰਤ ਸਿੰਘ ਦਾ ਰਾਜ ਸੀ, ਉਦੋਂ ਬਹੁਤ ਤਸ਼ੱਦਦ ਹੋਇਆ। ਮੈਂ ਤੁਹਾਨੂੰ ਐਸੇ ਲੋਕ ਦਿਖਾ ਸਕਦਾ ਜਿਹਦੇ ਗੋਡੇ ਗਿੱਟੇ ਹਜੇ ਵੀ ਵਿੰਗੇ ਹੈ, ਬਹੁਤ ਉਹਨਾਂ 'ਤੇ ਕੁੱਟ ਪਈ ਹੈ, ਸਿਰਫ ਉਹਨਾਂ ਦੇ ਪੱਗ ਬੰਨੀ ਸੀ, ਦਾੜ੍ਹੀ ਰੱਖੀ ਸੀ। ਸੋ ਦੁਬਾਰੇ ਇਹ ਚੀਜ਼ਾਂ ਨਾ ਚਲਾਓ। ਮੇਰੀ ਹੱਥ ਬੰਨ੍ਹ ਕੇ ਲੀਡਰਾਂ ਨੂੰ ਵੀ ਬੇਨਤੀ ਹੈ, ਤੁਸੀਂ ਯਾਰ ਜਿਹੜਾ ਮਰਜ਼ੀ ਜਿੱਤ ਜੋ ਹਾਰ ਜੋ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਪਰ ਧਰਮ ਦੇ ਨਾਂ 'ਤੇ ਤੁਸੀਂ ਵੋਟਾਂ ਲੈਣੀਆਂ, ਇਹ ਗੱਲ ਕਦੇ ਅਸੀਂ ਹਜਮ ਨਹੀਂ ਕਰਾਂਗੇ। ਨੰਬਰ 2 'ਤੇ ਦਿੱਲੀ ਦੇ ਲੋਕ ਜਿੰਨੇ ਵੀ ਬੈਠੇ ਆ ਇੱਥੇ, ਉਹਨਾਂ ਲੋਕਾਂ ਨੂੰ ਪਰੇ ਕਰੋ, ਆਪ ਰਾਜ ਕਰੋ। ਅਸੀਂ ਖੁਸ਼ ਹਾਂ ਵੀ ਚੱਲ ਭਾਵੇਂ ਕੋਈ ਵੀ ਹੈ, ਚਾਹੇ ਭਗਵੰਤ ਮਾਨ ਸਾਹਿਬ ਹੈ ਯਾਰ, ਆਪਣੇ ਪੰਜਾਬ ਦੇ ਆ, ਕੋਈ ਗੱਲ ਨਹੀਂ। ਪਰ ਜਿਹੜੇ ਉਹ ਹੁਣ ਮੈਂ ਸ਼ਬਦ ਇਹ ਜਿਹਾ ਵਰਤਣਾ ਨਹੀਂ, ਉਹਨਾਂ ਨਾਲ ਸਾਡਾ ਕੀ ਲਿੰਕ ਹੈ, ਕੀ ਜਾਣਦੇ ਆ ਉਹ ਪੰਜਾਬ ਬਾਰੇ? ਸੋ ਮੇਰੀਆਂ ਇੰਨੀਆਂ ਕੁ ਬੇਨਤੀਆਂ ਭਰਾਵੋ ਤੁਹਾਨੂੰ ਲੋਕਾਂ ਨੂੰ, ਖਾਸ ਕਰਕੇ ਤਾਂ ਮੇਰੀ ਬੇਨਤੀ ਇੱਕੋ ਹੀ ਹੈ ਕਿ ਚਲੋ ਇਹ ਤਾਂ ਚੱਲੀ ਜਾਂਦਾ ਜਿੱਤਾਂ ਹਾਰਾਂ, ਇਹ ਤਾਂ ਸਰਕਾਰਾਂ ਹੀ ਚੱਲੀ ਜਾਂਦੀਆਂ ਹੋਣਗੀਆਂ, ਆਪਾਂ ਤਾਂ ਆਪਦੇ ਹੱਥਾਂ ਨਾਲ ਕਿਰਤ ਕਰਨੀ ਪਊ ਤੇ ਖਾਣਾ ਪਊ। ਮੇਰੀ ਬੇਨਤੀ ਤੁਹਾਨੂੰ ਇਹ ਹੈ ਕਿ ਲੜਿਓ ਨਾ, ਧਰਮ ਦੇ ਨਾਂ 'ਤੇ ਨਾ ਲੜਿਓ। ਜੇ ਤੁਹਾਨੂੰ ਕਿਤੇ ਕੋਈ ਲੱਗਦਾ ਵੀ ਦੋਸ਼ੀ ਹੈ, ਪਹਿਲਾਂ ਇਨਕੁਆਰੀ ਕਰਿਓ ਪੂਰੀ, ਫਿਰ ਉਹ ਬੰਦੇ ਨੂੰ ਦੋਸ਼ੀ ਠਹਿਰਾਓ। ਉਂਗਲ ਚੱਕਣੀ, ਜੇ ਆਪਾਂ ਕਿਸੇ 'ਤੇ ਐਂ ਉਂਗਲ ਚੱਕਦੇ ਆ ਨਾ, ਤਾਂ ਚਾਰ ਉਂਗਲਾਂ ਤਿੰਨ ਤਿੰਨ ਆਪਣੇ ਵੱਲ ਵੀ ਆਉਂਦੇ ਨੇ। ਇਹ ਗੱਲ ਯਾਦ ਰੱਖਿਓ ਤੇ ਯਾਦ ਰੱਖਣੀ ਵੀ ਚਾਹੀਦੀ ਹੈ। ਇਹਦਾ ਲੀਡਰ ਵਾਹ ਬਿਆਨ ਦੇ ਦਿੰਦੇ ਆ, ਉਹਨੇ ਉਹਨੂੰ ਕਹਿਤਾ, ਉਹਨੇ ਉਹਨੂੰ ਕਹਿਤਾ, ਆਪਣੇ ਵਰਗੇ ਐਵੇਂ ਬੁੜਕੀ ਜਾਂਦੇ ਆ। ਜਿਹਦਾ ਮਰਜ਼ੀ ਝੰਡਾ ਲਾਓ, ਜਿਹਨੂੰ ਮਰਜ਼ੀ ਵੋਟ ਪਾਓ, ਅੱਜ ਤੱਕ ਨਾ ਕਦੇ ਤੁਹਾਨੂੰ ਕਿਹਾ ਵੀ ਨਾ ਕਹਿਣਾ, ਪਰ ਜਿਹੜੀ ਗੱਲ ਕੋਈ ਸੱਚੀ ਆ ਉਹ ਸੱਚੀ ਆ। ਹੁਣ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀਗਾ ਵੀ ਉੱਥੋਂ ਐਲਾਨ ਕਰਿਆ ਸੀ ਵੀ ਚਲੋ ਸਰਕਾਰ ਜਿਹੜੇ ਬੰਦੇ ਲੀਡਰ ਆ ਉਹਨਾਂ ਦਾ ਕੰਮ ਹੀ ਹੁੰਦਾ ਇਹ। ਉਹਨਾਂ ਨੇ ਕਿਹਾ ਵੀ ਆਪਾਂ ਇੱਥੋਂ ਹੁਣ ਭਰਾਵੋ ਕੱਪੜੇ ਗੱਡੀ 'ਚ ਰੱਖ ਲਏ, ਜਿੱਥੇ ਕਿਸੇ ਨੂੰ ਲੋੜ ਆ ਉੱਥੇ ਅਸੀਂ ਪਹੁੰਚਾਂਗੇ। ਮਾਨ ਸਾਹਿਬ ਨੇ ਉਹਦੇ ਉਲਟ ਬਿਆਨ ਦਿੱਤਾ ਕਿ ਸੁਖਬੀਰ ਬਾਦਲ ਕਹਿੰਦਾ ਗੱਡੀ 'ਚ ਮੈਂ ਕੱਪੜੇ ਰੱਖ ਲਏ, ਹੁਣ ਫੇਰ ਬੇਅਦਬੀਆਂ ਹੋਣਗੀਆਂ। ਵੀ ਜੇ ਤੁਸੀਂ ਕਹਿੰਦੇ ਹੋ ਕਿ ਸੁਖਬੀਰ ਬਾਦਲ ਦੋਸ਼ੀ ਹੈ ਤਾਂ ਤੁਸੀਂ ਫੜਿਆ ਕਿਉਂ ਨਹੀਂ, ਇਨਕੁਆਇਰੀ ਕਿਉਂ ਨਹੀਂ ਕਰੀ? ਯਾਰ 4 ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, ਹੁਣ ਤਾਂ ਤੁਹਾਡੇ ਕੋਲੇ ਪਾਵਰ ਹੈ। ਸੰਧਵਾਂ ਸਾਹਿਬ ਨੇ ਜਦੋਂ ਸਰਕਾਰ ਬਣੀ ਆ ਉੱਥੇ ਇੱਕ ਬਿਆਨ ਦਿੱਤਾ ਸੀਗਾ, ਉਹ ਕਹਿੰਦੇ ਜੇ ਬੇਅਦਬੀ ਦਾ ਇਨਸਾਫ ਨਾ ਮਿਲਿਆ ਤਾਂ ਮੈਂ ਮਹੀਨੇ 'ਚ ਸਰਕਾਰ ਨੂੰ ਅਸਤੀਫਾ ਦੇ ਕੇ ਘਰੇ ਬਹਿ ਜਾਊਂਗਾ। ਉਹ ਫਿਰਦੇ ਆ। ਇਹ ਮੇਰੀ ਇੱਕ ਬੇਨਤੀ ਆ, ਮੈਂ ਐ ਨਹੀਂ ਕਹਿੰਦਾ ਵੀ ਉਹ ਲੀਡਰ ਚੰਗਾ, ਲੀਡਰਾਂ ਦਾ ਤੇ ਸੱਪਾਂ ਦਾ ਬਹੁਤਾ ਵਿਸ਼ਵਾਸ ਕਰਨਾ ਮਾੜਾ। ਕਦੇ ਜ਼ਿੰਦਗੀ 'ਚ ਇਹ ਗੱਲ ਯਾਦ ਰੱਖਿਓ। ਠੀਕ ਆ, ਤੁਸੀਂ ਜਿੱਥੇ ਮਰਜ਼ੀ ਵੋਟ ਪਾ ਦਿਓ। ਇੱਕ ਹੁੰਦਾ ਹੁਣ ਆਪਾਂ ਦੇਖਦੇ ਹਾਂ ਕਿਹੜਾ ਬੰਦਾ ਬਾਹਲਾ ਬੋਲਦਾ, ਕਿਹੜਾ ਘੱਟ ਬੋਲਦਾ। ਜਿਹੜਾ ਬੰਦਾ ਬਾਹਲਾ ਬੋਲੇ, ਬਾਹਲਾ ਕਿਸੇ ਦੂਜੇ ਤੇ ਦੋਸ਼ ਲਾਵੇ, ਤੁਸੀਂ ਤੁਹਾਡੇ ਪਿੰਡਾਂ 'ਚ, ਸ਼ਹਿਰਾਂ 'ਚ, ਜਿੱਥੋਂ ਵੀ ਤੁਸੀਂ ਜੁੜਿਓ, ਤੁਸੀਂ ਇੱਕ ਗੱਲ ਦੇਖ ਲਿਓ, ਜਿਹੜਾ ਬੰਦਾ ਗਿਰਿਆ ਹੋਇਆ, ਜਿਹੜੇ ਬੰਦੇ 'ਚ ਸਾਰੀਆਂ ਗਲਤੀਆਂ ਹੋਈਆਂ, ਜਿਹੜਾ ਬੰਦਾ ਨਾਕਾਮ ਹੋਇਆ, ਉਹ ਦੂਜੇ ਤੇ ਦੋਸ਼ ਲਾਉਂਦਾ ਹੁੰਦਾ। ਉਹ ਇਸ ਲਈ ਲਾਉਂਦਾ ਹੁੰਦਾ ਕਿ ਮੇਰੀਆਂ ਗਲਤੀਆਂ ਲੁਕ ਜਾਣਗੀਆਂ। ਜਿਹੜਾ ਸੱਚਾ ਤੇ ਸਾਫ਼ ਬੰਦਾ ਉਹ ਸਿੱਧੀ ਨੀਤ ਨਾਲ ਆਪਦਾ ਤੁਰਦਾ। ਕੋਈ ਕੁਛ ਕਹੀ ਜਾਵੇ, ਮੈਨੂੰ 50 ਇਹਦੇ 'ਚ ਮਾੜਾ ਕਹਿ ਦੇਣਗੇ, ਕਹਿ ਦੇਣਗੇ, ਜੋ ਮੈਂ ਹਾਂ ਉਹ ਤਾਂ ਮੈਂ ਹੈਗਾ ਹੀ ਆ ਨਾ। ਸੋ ਇੰਨੀਆਂ ਕੁ ਬੇਨਤੀਆਂ ਸੀ ਭਰਾਵੋ, ਤੰਦਰੁਸਤ ਰਹੋ, ਖੁਸ਼ ਰਹੋ। ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰਿਓ ਸ਼ੇਅਰ। ਸੋ ਆਪਦੇ ਪਰਿਵਾਰਾਂ ਨਾਲ ਖੁਸ਼ ਰਹੋ, ਕਦੇ ਵੀ ਕਿਸੇ ਲੀਡਰ ਮਗਰ ਲੱਗ ਕੇ ਭੜਕੋ ਨਾ ਵੀ ਫਲਾਨੇ ਨੇ ਐਂ ਕਰਤਾ, ਇਹ ਇੱਕ ਦੂਜੇ ਨੂੰ ਕਹੀ ਜਾਂਦੇ ਹੋ। ਸੋ ਬੇਨਤੀਆਂ ਇੰਨੀਆਂ ਸੀ। ਸਤਿ ਸ੍ਰੀ ਅਕਾਲ, ਰੱਬ ਰਾਖਾ।